ਮੈਂ ਲੱਗਦਾ ਤੂੰ ਕੁਛ ਕਰਾਏ ਦੇਣਾ ਹੁਣ, ਸੁਣਿਆ?
ਆ ਦੇਖ ਲੈ, ਬੋਲਦੇ ਪਏ ਆ।
ਤੈਨੂੰ ਮੈਂ ਕਹਿੰਦੀ ਨਹੀਂ, ਚੁੱਪ ਕਰ ਜਾ ਦੋ ਮਿੰਟ। ਉਹਨੂੰ ਸਕੂਲੇ ਤੋਂ ਨਿਆਣਿਆਂ ਨੂੰ ਬੋਲਦੇ ਨਾ।
ਉਹਨੂੰ ਕਹੋ ਬੱਚੇ ਬੱਸ ਚ ਬੱਸ ਹੌਲੀ ਚਲਾਵੇ।
ਉਹਨੂੰ ਕਿੰਨੀ ਵਾਰੀ ਕਹਾਂ ਮੈਂ ਉਹਨੂੰ? ਕਿੰਨੀ ਵਾਰੀ ਕਹਾਂ ਮੈਂ ਉਹਨੂੰ?
ਉਹਨੂੰ ਕਹੋ ਬੱਸ ਹੌਲੀ ਚਲਾਵੇ, ਬੱਚੇ ਡਰ ਰਹੇ ਆ।
ਇੰਨਾ ਬਕਵਾਸਬਾਜ਼ੀ ਨਹੀਂ ਕਰਦੀ।
ਤੈਨੂੰ ਸਿਰਫ ਬੱਸ ਹੌਲੀ ਚਲਾਉਣ ਨੂੰ ਕਹਿ ਰਹੇ ਆ ਕਿ ਹੋਰ ਕੁਛ ਨਹੀਂ ਸਮਝ ਗਿਆ?
ਇੰਨਾ ਕੋਈ ਲੈਣਾ ਦੇਣਾ ਨਹੀਂ ਤੁਹਾਡਾ, ਇੰਨਾ ਕੋਈ ਲੈਣਾ ਦੇਣਾ ਨਹੀਂ। ਹਾਂ, ਬਕਵਾਸ ਜਿਹੜੀ ਕਰਨੀ ਉੱਥੇ ਕਰ।
ਜ਼ਿਆਦਾ ਨਾ ਟੱਪ।
ਜਿਹੜਾ ਉੱਥੇ ਕਰੋ ਚੇਅਰਮੈਨ ਨਾਲ ਗੱਲ ਜਿਹੜੀ ਕਰਨੀ। ਮੇਰਾ ਬੱਸ ਡਰਾਈਵਰ ਆ, ਬੱਸ ਦਾ ਪੈਸੇ ਦੂੰਗਾ।
ਕੁਛ ਨਹੀਂ ਸਿਮਰ, ਸਿਮਰ।
ਤੁਹਾਡਾ ਪੜ੍ਹਾਉਣ ਦਾ ਕੰਮ ਪੜਾਓ, ਬਹਿ ਕੇ ਆਣਾ ਤੇ ਬਹਿ ਕੇ ਜਾਣਾ।
ਤੇ ਤੂੰ
ਉਹ ਰੁਕ ਰੁਕ ਭੱਜ, ਇੱਕ ਮਿੰਟ, ਨਿਆਣੇ ਚੜ ਲੈਂਦੇ।
ਸੁਣ ਗਿਆ? ਬਹਿ ਕੇ ਆਣਾ ਤੇ ਬਹਿ ਕੇ ਜਾਣਾ ਕੰਮ ਹੈ ਤੁਹਾਡਾ।
ਉਹ ਬਾਕੀ ਆ ਗਏ ਨਿਆਣੇ? ਆ ਤੇਰੀ ਭੈਣ ਨੇ ਨਹੀਂ ਜਾਣਾ?
ਬੱਸ ਚਲਾਉਣਾ ਮੇਰਾ ਕੰਮ ਆ।
ਮੈਂ ਆਪਣੇ ਭਰਾ ਨੂੰ ਸੱਦਣ ਲੱਗੀ।
ਬਕਵਾਸ ਕਰਦੀਆਂ ਤੁਸੀਂ।
ਇੱਥੇ ਬੈਠ।
ਦੇਖਿਆ ਹੈ ਤੁਸੀਂ ਕੁਝ ਬਾਹਰ? ਪੰਜਾਬ ਚੋਂ ਬਾਹਰ ਨਿਕਲ ਕੇ ਦੇਖੋ, ਦੁਨੀਆਦਾਰੀ ਦਾ ਪਤਾ ਲੱਗ ਜੂ।
ਤੂੰ ਰੁਕ ਜਾ, ਮੈਂ ਦੱਸਦੀ ਆ।
ਆ ਐਟੀਟਿਊਡ ਆਪਣੇ ਕੋਲ ਰੱਖੋ, ਜਿੰਨਾ ਮੈਂ ਵੀ ਪੜ੍ਹਿਆ ਆ, ਪੜ੍ਹਿਆ ਬਹੁਤ ਆ, ਹੰਕਾਰ ਨਹੀਂ ਕੋਈ।
ਕੁਛ ਨਹੀਂ ਸਿਮਰ, ਚੁੱਪ ਚੁੱਪ ਚੁੱਪ। ਸਿਮਰ,
ਹਾਂ, ਹੰਕਾਰ ਨਹੀਂ ਸਾਡੇ ਵਾਂਗੂ, ਸਾਡਾ ਪੜ੍ਹਾਉਣ ਦਾ ਕੰਮ ਆ। ਸੁਣ ਗਿਆ? ਬੋਲਣਾ ਜਾਂ ਮੈਂ ਆ ਗਿਆ ਨਾ ਆਪਣੀ ਆਈ ਤਾਂ ਪਤਾ ਨਹੀਂ ਨਾ ਤੂੰ।
ਮੰਨੇ, ਚੱਲ ਬਸ, ਚੁੱਪ ਕਰ ਜਾ, ਚੁੱਪ ਚੁੱਪ।
ਉਹ ਕੁਛ ਨਹੀਂ, ਚੁੱਪ।
ਉਹ ਖੜ ਗਿਆ ਤੁਸੀਂ
ਮੰਨੇ, ਚੁੱਪ ਕਰ ਜਾ।
ਹੈਂ?
ਤੈਨੂੰ
ਚਲੋ ਚੁੱਪ ਕਰ। ਬਹਿ ਕੇ ਆਉਣਾ ਤੇ ਬਹਿ ਕੇ ਜਾਣਾ ਤੁਹਾਡਾ ਕੰਮ ਆ। ਬੱਸ ਚਲਾ ਲੈ ਇੱਥੇ ਆ ਕੇ, ਜੇ ਖੜੀ ਆ।
ਉਹ ਮੋਰੇ ਦੇਖ ਤੂੰ ਮੈਨੂੰ, ਉੱਪਰ ਦੇਖ, ਉੱਧਰ ਦੇਖ।
ਤੈਨੂੰ ਚੁੱਪ ਚੁੱਪ ਚੁੱਪ।
ਹੌਲੀ ਹੌਲੀ, ਮੇਰਾ ਭਰਾ ਆ ਨਾ, ਹੌਲੀ ਚਲਾ ਲਾ ਬਸ। ਜੇ ਤੂੰ ਭਰਾ ਹੈ, ਮੇਰੀ ਗੱਲ ਸੁਣ, ਭਰਾ ਆ ਨਾ ਮੇਰਾ, ਹੌਲੀ ਬੋਲ ਹੌਲੀ।
ਉਹ ਬੰਦਾ ਤੇਰੇ ਕੋਲ ਘਰੋਂ ਆਉਂਦਾ ਜਾਂਦਾ ਨਾ ਫੋਨ ਨਾਲ ਲੱਗਿਆ ਕਿੱਥੇ ਵੀ ਲੱਗਿਆ ਕੰਮ ਕਰਦਾ। ਤੀਹ ਹਜ਼ਾਰ ਮਹੀਨੇ ਤੋਂ ਲੱਗਾ ਆਇਆ
ਸਕੂਲ ਆ ਸ਼ੁਰੂ ਕਰ ਮੈਂ ਰਿਪੋਰਟ ਕਰ ਰਹੀ ਹਾਂ। ਮੈਨੂੰ ਨਹੀਂ ਪਤਾ, ਛੇਤੀ ਆ ਸਕੂਲ, ਹੁਣੇ ਪਹੁੰਚ। ਬੇਸ਼ੱਕ ਦੋ ਬੰਦੇ ਨਾਲ ਲੈ ਕੇ ਆਇਓ।
ਬਕਵਾਸ ਆਖਿਆ ਮੋਰ ਅਖਰੀ, ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਤੁਹਾਡਾ।
ਓਏ ਮੰਨੇ, ਚੁੱਪ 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 ਕਰ।
ਵਾਰ ਵਾਰ ਚਪੇੜਾਂ ਸਿੱਧੀਆਂ ਕਰ ਦੂੰ ਦੋਈ। ਉਹ ਬਕਵਾਸ ਕਰਦੀਆਂ ਸਾਲੀਆਂ। ਬਹੁਤ ਖਰੀਦਿਆ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਭ ਕੁਝ ਰਿਕਾਰਡ ਹੁੰਦਾ ਪਿਆ, ਕੋਈ ਨਹੀਂ।
ਸਾਲਿਓ ਸੱਤ ਹਜ਼ਾਰ ਤੇ ਬਹਿ ਕੇ ਆਣਾ ਤੇ ਬਹਿ ਕੇ ਜਾਣਾ। ਜੱਜੀ ਖਰੀ ਆ, ਬੱਸ ਚਲਾ ਕੇ ਦੱਸ। ਇਹਦੇ ਨਿਆਣੇ ਪੜਾ ਕੇ ਲਾ ਦੂੰ ਮੈਂ, ਪੜ੍ਹਾਈ ਵੀ ਕਰ ਦੂੰ। ਬੱਸ ਚਲਾ ਕੇ ਦੱਸ, ਪੜਾ ਕੇ ਦੱਸਾਂ ਨਿਆਣੇ ਪੜਾ ਕੇ ਦੱਸ ਦੂੰ।
ਮੋਰੇ ਦੇਖ, ਮੋਰੇ, ਉਹਨੂੰ ਉਹਨੂੰ ਨਾ ਕੁਛ ਕਰ ਦੇ ਜਿਹੜਾ ਮੋਰੇ ਜਾਂਦਾ ਆ।
ਦੱਸੋ ਕੀ ਪੜਾ ਲਾ ਨਿਆਣਿਆਂ ਨੂੰ? ਬੱਸ ਚਲਾ ਕੇ ਦੱਸ ਜਾ, ਦੇਖੋ।
ਓਏ ਚੁੱਪ ਕਰ ਮੰਨੇ, ਚੁੱਪ ਕਰ, ਚੁੱਪ ਕਰ, ਚੁੱਪ ਕਰ।
ਤੁਹਾਨੂੰ ਪਤਾ ਕਿੱਦਾਂ ਕੀਤਾ ਨਹੀਂ? ਤੁਹਾਨੂੰ ਪਤਾ ਕਿੱਦਾਂ ਕੀਤਾ ਆ? ਬੱਸ ਤੇ ਕਰਾਇਆ ਸੀ ਨਹੀਂ ਤਾਂ ਬੱਸ ਦਾ ਨਿਆਣੇ ਕਿੱਦਾਂ ਬੱਸ ਦਾ ਕਰਾਇਆ ਤੁਸੀਂ? ਨਹੀਂ ਬੱਸ ਦਾ ਕਰਾਇਆ।
ਇਹ।
ਖੜੇ ਆ, ਤੇਰੇ ਹੱਥ ਖੜੇ ਆ। ਦੋ ਮਿੰਟ ਬਸ, ਦੋ ਮਿੰਟ ਪਹੁੰਚ ਜਾਓ। ਮੈਨੂੰ ਸੇਫ ਬੱਚੇ ਚਾਹੀਦੇ। ਸਕੂਲੇ ਚੁੱਪ ਕਰਕੇ ਪਹੁੰਚੋ। ਦੋ ਮਿੰਟ ਮੈਂ ਉਹਨੂੰ ਕਹਿ ਰਹੀ ਸੱਤ
ਦੁਨੀਆਦਾਰੀ ਦੇਖੀ ਆ ਤੁਸੀਂ? ਦੁਨੀਆਦਾਰੀ ਦੇਖੀ ਹੋਵੇ, ਭਗਵਾਨ ਨੇ ਕੀ ਕਰਨਾ।
ਤੂੰ ਚੰਗਾ ਰਹਿ ਜਾਊਗਾ ਨਾ, ਤੂੰ ਆਪੇ ਲੰਗਾ ਪਾਇਆ। ਚੁੱਪ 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 ਚੁੱਪ, ਕਿਸੇ ਨੇ ਨਹੀਂ ਰੋਣਾ। ਚੁੱਪ ਪੁੱਤ, ਚੁੱਪ ਮੇਰੇ ਬੱਚਿਓ, ਚੁੱਪ ਕਰ ਜਾਓ।
ਜੋ ਸੱਤ ਹਜ਼ਾਰ ਤੇ ਫੁੱਲ ਖਰੀਦ ਲਿਆ ਕੇ ਮੈਨੂੰ ਸਾਲਿਆਂ ਨੇ। ਭੈਣ ਚੋ ਦਾਦੇ ਮੈਨੂੰ ਗੱਲਾਂ ਕਰਕੇ ਤੇ ਬੋਲਦਾ ਹੀ ਨਹੀਂ। ਗੱਲ ਕਰੋ ਤੇ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ।
ਉਹ ਬੱਸ ਕਰ ਹੁਣ, ਕੀ ਕਰੀ ਜਾਂਦਾ?
ਹੋਰ ਗੱਲਾਂ ਕਰੀ, ਗੱਲ ਕਰਨੀ।